ਕਿ ਜਿਵੇਂ ਤੁਹਾਡਾ ਨਾ ਸ਼ੋਅ ਸੀਗਾ ਪਿਛਲੇ ਮਹੀਨੇ CP67 'ਚ, ਤਾਂ ਉਹ ਸਾਨੂੰ ਹਨਾ ਸੁਣਨ ਦਾ ਮੌਕਾ ਮਿਲਿਆ, ਤੇ ਜਦੋਂ ਤੁਸੀਂ ਗਾ ਰਹੇ ਸੀ ਤੇ ਨਾਲ ਨਾਲ ਤੁਸੀਂ ਨੱਚ ਰਹੇ ਸੀ, ਤੁਹਾਡੇ ਪੈਰ ਥਿਰਕ ਰਹੇ ਸੀ ਹਨਾ ਬੀਟ ਦੇ ਨਾਲ ਨਾਲ, ਤਾਂ ਮੇਰੀ ਦੋਸਤ ਆ ਹਰਸੀ ਹਨਾ, ਜਿਹਨੂੰ ਤੁਸੀਂ ਮਿਲੇ ਸੀ, ਉਹ ਕਹਿੰਦੀ ਮੇਰਾ ਐਂ ਜੀ ਕਰੇ ਵੀ ਮੈਂ ਬਾਈ ਨਾਲ ਸਟੇਜ ਤੇ ਜਾਵਾਂ ਤੇ ਉਹਨਾਂ ਦੇ ਨਾਲ ਨਾਲ ਲੋਰ 'ਚ ਨੱਚਾਂ ਉੱਥੇ ਜਾ ਕੇ, ਕਿਉਂਕਿ ਵੀ ਮਿਊਜ਼ਿਕ ਦਾ ਇੰਨਾ ਉਹਦੇ ਤੇ ਅਸਰ ਹੁੰਦਾ।
ਹਾਂਜੀ।
ਇਹ ਤਾਂ ਹੈ ਯਾਰ, ਪਰਿਵਾਰ ਸਮਝ ਕੇ ਗਾਓ, ਮੈਨੂੰ ਇੱਦਾਂ ਲੱਗਦਾ ਹੈ।
ਹਾਂਜੀ।
ਤੇ ਹੈਗਾ ਵੀ ਇਹ ਪਰਿਵਾਰ ਹੀ ਹੈ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ 'ਚ ਜਾ ਕੇ ਗਾਉਣੇ ਹੋ ਨਾ, ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਵੈਸੇ ਹੀ ਪੋਜ਼ੀਟਿਵ ਕਰ ਦਿੰਦੀਆਂ।
ਹਾਂਜੀ।
ਜਦੋਂ ਤੁਸੀਂ ਸਮਝਦੇ ਨਾ ਵੀ ਆਹ ਸਾਰੇ ਮੇਰੇ ਹੀ ਮਾਂ ਬਾਪ, ਚਾਚੇ ਤਾਏ, ਭੈਣਾਂ ਭਰਜਾਈਆਂ, ਸਭ ਭਤੀਜੇ ਭਤੀਜੀਆਂ, ਭਾਣਜੇ ਭਾਣਜੀਆਂ, ਸਭ ਮੇਰਾ ਪਰਿਵਾਰ ਬੈਠਾ ਹੈ।
ਹੂੰ
ਤੇ ਇੱਕ ਤਾਂ ਫਿਰ ਤੁਸੀਂ ਉਸ ਮਰਿਆਦਾ 'ਚ ਬੱਝ ਜਾਂਦੇ ਹੋ ਜਿਹਦੀ ਬਾਊਂਡਰੀ ਕੋਈ ਨਹੀਂ, ਪਰ ਫਿਰ ਵੀ ਇੱਕ ਕਿਲ੍ਹੇ ਦੀ ਕੰਧ ਹੈਗੀ ਆਸੇ ਪਾਸੇ, ਤਾਂ ਉਹ ਫਿਰ ਬਹੁਤ ਤੁਹਾਨੂੰ ਚੰਗਾ ਲੱਗਦਾ।
ਹੂੰ
ਫਿਰ ਤੁਸੀਂ ਆਪ ਅਤੇ ਬਾਕੀ ਆਏ ਆ, ਆਪਣਾ ਤਾਂ ਸੰਗੀਤ ਹੈ,
ਹੂੰ
ਇੱਥੋਂ ਦੀ ਉਪਜਾਓ ਸਾਰੀ। ਜਦੋਂ ਤੁਸੀਂ ਹੁਣ ਫਿਰ ਅਨਕੰਡੀਸ਼ਨਲ ਟਰਮਾਂ 'ਤੇ ਖੇਡ ਕੇ ਅਤੇ ਗਾਉਂਦੇ ਹੋ, ਤੁਹਾਨੂੰ ਚੰਗਾ ਹੀ ਬਹੁਤ ਲੱਗਦਾ।
ਹੂੰ
ਅਤੇ ਬਾਕੀ ਕੋਈ ਅਸੀਸਾਂ ਦੁਆਵਾਂ ਦੀ ਕੋਈ ਮਹਾਰਾਜ ਨੇ ਕੋਈ ਹੱਦ ਬੰਨਾ ਛੱਡਿਆ ਹੀ ਨਹੀਂ ਕੋਈ। ਬਹੁਤ ਜ਼ਿਆਦਾ ਪਿਆਰ ਮੁਹੱਬਤ ਸਾਰੀਆਂ ਪੀੜ੍ਹੀਆਂ ਵੱਲੋਂ। ਜਿਵੇਂ ਤੁਸੀਂ interview ਸ਼ੁਰੂ ਕੀਤੀ ਨਾ ਜਿੱਥੋਂ, ਉਹ ਐਕਚੁਅਲ 'ਚ ਹੈ ਸੱਚੀ ਕਿ ਜਦੋਂ ਕਿਤੇ ਘਰੋਂ ਬਾਹਰ ਨਿਕਲਦੇ ਹੋ ਤਾਂ ਸਿਰ ਛੋਟਾ ਪੈ ਜਾਂਦਾ ਕਈ ਵਾਰੀ, ਇੰਨੇ ਹੱਥ ਉੱਤੇ ਮਹਾਰਾਜ ਰਖਾ ਦਿੰਦਾ।
ਹੂੰ
ਛੋਟੇ ਛੋਟੇ ਬੱਚੇ ਜਦੋਂ ਆ ਕੇ ਐਂ ਚੁੰਬੜਦੇ ਆ, ਆਪਣੇ ਵਰਗੇ ਯੰਗ ਮੁੰਡੇ ਕੁੜੀਆਂ, ਜਦੋਂ ਉਹ ਵੀ ਕਹਿੰਦੇ ਆ ਕਿ ਤੇਰਾ ਪ੍ਰੋਗਰਾਮ ਦੇਖ ਕੇ ਯਾਰ ਗੁੱਡ ਗੁੱਡ ਫੀਲ ਹੁੰਦਾ, ਚੰਗਾ ਲੱਗਦਾ ਵੀ ਕੁਛ ਲੈ ਕੇ ਗਏ ਆ। ਸੋ ਅਸੀਂ ਕਮਲ ਕੁੱਟਦੇ ਹਾਂ, ਹੋਰ ਕਲਾਕਾਰਾਂ ਕੋਲ ਚਲੇ ਜਾਂਦੇ ਹਾਂ ਅਸੀਂ, ਬਾਕੀ ਗੀਤ ਵੀ ਸੁਣਦੇ ਹਾਂ, ਮਿਊਜ਼ਿਕ ਹੈ ਚਲੋ, ਪਰ ਕਹਿੰਦੇ ਜਦੋਂ ਤੇਰੇ ਕੋਲ ਆਉਣਾ ਸਾਨੂੰ ਲੱਗਦਾ ਹੁੰਦਾ ਕਿ ਯਾਰ ਵੀ ਕਿ ਇੱਕ ਸਿਆਣੀ ਜਿਹੀ ਸਭਾ ਹੈ, ਸਭ ਕੁਛ ਹੋਊਗਾ ਇਹ 'ਚ, ਹਰ ਇੱਕ ਤਰ੍ਹਾਂ ਦਾ ਇਮੋਸ਼ਨ ਦੇਊਗਾ ਇਹ ਆਰਟਿਸਟ ਸਾਨੂੰ।
ਹਾਂਜੀ।
ਚੰਗਾ ਲੱਗਦਾ ਫਿਰ ਕਿ ਯਾਰ ਸਾਰਾ ਇੱਕ ਕਾਫਲਾ ਜਾਣੀ ਤੁਰਿਆ ਜਾਂਦਾ।
ਤੁਸੀਂ ਇਹਦੇ ਨਾਲ ਇੱਕ ਨਾ ਜੁੜਦੀ ਗੱਲ ਆ ਵੀ ਆਪਾਂ ਇੱਕ ਵਿਆਹ ਤੇ ਮਿਲੇ ਸੀ ਨਾ ਥੋੜਾ ਟਾਈਮ ਪਹਿਲਾਂ, ਅਸੀਂ ਘਰੇ, ਹਾਂ, ਅਸੀਂ ਘਰੇ ਜਾ ਕੇ ਦੱਸਿਆ ਵੀ ਐਂ ਕਰਕੇ ਸਾਨੂੰ ਨਾ ਅੱਜ ਬਾਈ ਮਿਲੇ ਸੀ, ਤਾਂ ਹਰਸੀ ਨੇ ਉਹਦੇ ਦਾਦਾ ਜੀ ਨੂੰ ਦੱਸਿਆ ਵੀ ਮੈਨੂੰ ਨਾ ਉੱਥੇ ਕੰਵਰ ਬਾਈ ਮਿਲੇ ਸੀ, ਤੇ ਉਹਨਾਂ ਨੇ ਬਹੁਤ ਮਾਸੂਮੀਅਤ ਨਾਲ ਉਹਨੂੰ ਪੁੱਛਿਆ, ਕਹਿੰਦੇ ਉਹ ਜਿੰਨਾ ਸਾਦਾ ਸਟੇਜ ਤੇ ਹੁੰਦਾ ਉਹ ਉੱਥੇ ਵੀ ਸਾਦਾ ਜਿਹਾ ਬਣ ਕੇ ਆਇਆ ਸੀ।
ਨੂਰੇ ਦਾ ਵਿਆਹ ਸੀ।
ਕਹਿੰਦੇ ਕਿਉਂਕਿ ਮੈਨੂੰ ਮੁੰਡੇ ਦੀ ਸਾਦਗੀ ਬਹੁਤ ਪਸੰਦ ਆ। ਜਿਵੇਂ ਵੀ ਮੈਂ ਪਹਿਲਾਂ ਹੀ ਗੱਲ ਕੀਤੀ ਨਾ ਵੀ ਤੁਹਾਨੂੰ ਹਰ ਵਰਗ ਵੀਰੇ ਪਿਆਰ ਕਰਦਾ, ਭਾਵੇਂ ਉਹ ਬੱਚਾ ਭਾਵੇਂ ਬਜ਼ੁਰਗ ਹੈ। ਤਾਂ ਮੈਨੂੰ ਉਹਨਾਂ ਦੀ ਗੱਲ ਐਂ ਲੱਗੀ ਵੀ ਇਹਨਾਂ ਨੂੰ ਵੀ ਤੁਹਾਡੇ ਨਾਲ ਕਿੰਨਾ ਮੁਹੱਬਤ ਆ, ਤੇ ਉਹਨਾਂ ਨੇ ਬੈਠ ਕੇ ਸਾਰੀਆਂ ਗੱਲਾਂ ਪੁੱਛੀਆਂ, ਅੱਛਾ ਫਿਰ ਉਹ ਕੀ ਕਹਿੰਦੇ ਸੀ, ਉਹਦੇ ਕੀ ਪਾਇਆ ਸੀ, ਮਤਲਬ ਵੀ ਤਾਂ ਹੀ ਤੁਹਾਨੂੰ ਪਤਾ ਲੱਗਦਾ ਨਾ ਵੀ ਆਰਟਿਸਟ ਨੂੰ ਕਿੰਨਾ ਉਹ ਪਿਆਰ ਕਰਦੇ ਨੇ।
ਯਾਰ ਕਮਾਈ ਹੈ ਸੱਚੀ ਇਹ, ਹੈ ਨਾ, ਪੈਸਾ ਟਕਾ ਤਾਂ ਇੱਥੇ ਹੀ ਰਹਿ ਜਾਣਾ, ਪਰ ਮੈਨੂੰ ਲੱਗਦਾ ਜਿਹੜੀ ਇਹ ਬਜ਼ੁਰਗ ਰੂਹਾਂ ਜਿਹੜੀਆਂ ਤੁਹਾਨੂੰ ਅਸੀਸਾਂ ਦੁਆਵਾਂ ਦਿੰਦੀਆਂ ਨੇ, ਐਪਰੀਸ਼ੀਏਟ ਕਰਦੀਆਂ, ਅਤੇ ਇਹ ਮੈਨੂੰ ਲੱਗਦਾ ਇੱਕ ਕਮਾਈ ਹੁੰਦੀ ਹੈ ਸੱਚੀ।
ਹਾਂਜੀ।
ਇਹ ਹਰ ਇੱਕ ਫਨਕਾਰ ਨੂੰ ਮਹਾਰਾਜ ਹਰ ਇੱਕ ਫਨਕਾਰ ਨੂੰ ਦੇਵੇ ਜਿਹਦੇ ਕੋਲ ਮਾਈਕ।